ਪਿਛਲੇ ਦੋ ਦਿਨਾਂ ਤੋਂ ਪਾਕਿਸਤਾਨ ਨਾਲ ਲੱਗਦੇ ਪੰਜਾਬ ਦੇ ਪੇਂਡੂ ਇਲਾਕਿਆਂ 'ਚੋਂ ਸਰਕਾਰ ਨੇ ਲੋਕਾਂ ਨੂੰ ਹਿਜਰਤ ਕਰਨ ਲਈ ਕਿਹਾ ਹੈ... ਕਾਰਨ ਸਪਸ਼ਟ ਹੈ, ਸਰਹੱਦੀ ਇਲਾਕਿਆਂ 'ਚ ਦੋਵਾਂ ਮੁਲਕਾਂ ਦਰਮਿਆਨ ਤਣਾਅ ਵੱਧ ਗਿਆ ਹੈ... ਇਹ ਸਾਰੀ ਕਾਰਵਾਈ ਅਠਾਰਾਂ ਸਤੰਬਰ ਤੋਂ ਸ਼ੁਰੂ ਹੋਈ, ਜਿਸ ਵੇਲੇ ਕੁਝ ਮਿਲੀਟੈਂਟਸ ਨੇ ਜੇ ਐਂਡ ਕੇ ਦੇ ਉੜੀ ਇਲਾਕੇ 'ਚ ਇੱਕ ਫੌਜੀ ਕੈਂਪ ਤੇ ਹਮਲਾ ਕੀਤਾ... ਇਸ ਹਮਲੇ 'ਚ ਸਾਡੇ ਉੱਨੀ ਜਵਾਨ ਮਾਰੇ ਗਏ... ਸਾਡਾ ਮੰਨਣਾ ਹੈ ਕਿ ਇਹ ਸਾਰੀ ਕਾਰਵਾਈ ਪਾਕਿਸਤਾਨ ਦੀ ਸ਼ਹਿ ਤੋਂ ਬਿਨਾਂ ਨਹੀਂ ਹੋ ਸਕਦੀ ਸੀ... ਮੁਲਕ ਭਰ ਦੇ ਲੋਕ ਇਸ ਦੇ ਬਦਲੇ ਦੀ ਗੁਹਾਰ ਲਾ ਰਹੇ ਸਨ... ਭਾਰਤੀ ਫੌਜ ਨੇ ਦਾਅਵਾ ਕੀਤਾ ਹੈ ਕਿ ਅਠਾਈ ਤੇ ਉਨੱਤੀ ਦੀ ਰਾਤ ਸਾਡੇ ਕਮਾਂਡੋ ਦਸਤਿਆਂ ਨੇ ਲਾਈਨ ਆਫ ਕੰਟਰੋਲ ਯਾਨੀ ਐਲ ਓ ਸੀ ਪਾਰ ਕਰਕੇ ਕੁਝ ਅੱਤਵਾਦੀਆਂ ਦੇ ਟਿਕਾਣੇ ਨਸ਼ਟ ਕੀਤੇ... ਇਹ ਕਾਰਵਾਈ ਇਸ ਕਿਸ ਤਰ੍ਹਾਂ ਕੀਤੀ ਗਈ ਅਤੇ ਇਸ ਦਾ ਕੀ ਫਾਇਦਾ ਜਾਂ ਨੁਕਸਾਨ ਹੋਇਆ, ਇਸ ਬਾਰੇ ਸਥਿਤੀ ਸਪਸ਼ਟ ਨਹੀਂ, ਪਰ ਇਸ ਨਾਲ ਤਣਾਅ ਜ਼ਰੂਰ ਵਧਿਆ ਹੈ... ਪਰ ਜੋ ਪੰਜਾਬ ਦੇ ਸਰਹੱਦੀ ਇਲਾਕਿਆਂ 'ਚ ਕੀਤਾ ਜਾ ਰਿਹਾ ਹੈ, ਉਹ ਬੇਵਜ੍ਹਾ ਲੱਗ ਰਿਹਾ ਹੈ... ਅੱਤਵਾਦੀ ਹਮਲਾ ਕਸ਼ਮੀਰ 'ਚ ਹੋਇਆ, ਮਸਲਾ ਕਸ਼ਮੀਰ ਨਾਲ ਸੰਬੰਧਿਤ ਹੈ, ਫਿਰ ਤਣਾਅ ਪੰਜਾਬ ਬਾਰਡਰ ਤੇ ਕਿਉਂ? ਹੈਰਾਨੀ ਦੀ ਗੱਲ ਇਹ ਕਿ ਪੰਜਾਬ ਸਰਕਾਰ ਨੇ ਬਿਨਾਂ ਪੁੱਛਿਆਂ ਅਤੇ ਸੋਚਿਆ ਸਮਝਿਆਂ ਕਰੀਬ ਹਜ਼ਾਰ ਪਿੰਡਾਂ ਦੇ ਲੋਕਾਂ ਨੂੰ ਆਪਣੇ ਘਰ ਛੱਡਣ ਲਈ ਕਹਿ ਦਿੱਤਾ... ਬਹੁਤ ਲੋਕੀ ਘਰ ਛੱਡਣ ਤੋਂ ਗੁਰੇਜ਼ ਕਰ ਰਹੇ ਨੇ, ਇਹ ਸੰਭਾਵੀ ਹੈ... ਲੋਕੀ ਆਪਣੇ ਘਰ ਅਤੇ ਕੀਮਤੀ ਸਮਾਨ ਛੱਡ ਕੇ ਕਿਵੇਂ ਚਲੇ ਜਾਣ, ਉਹ ਵੀ ਸਿਰਫ ਜੰਗ ਦੀ ਸੰਭਾਵਨਾ ਕਰਕੇ, ਜਿਸ ਦੇ ਆਸਾਰ ਨਜ਼ਰ ਨਹੀਂ ਆ ਰਹੇ... ਮਾਲ ਡੰਗਰ ਪਿੰਡ ਦੇ ਲੋਕਾਂ ਦੀ ਸੰਪਤੀ ਹੁੰਦੇ ਨੇ, ਉਹਨਾਂ ਨੂੰ ਉਹ ਕਿਵੇਂ ਛੱਡ ਕੇ ਆ ਜਾਣ? ਝੋਨਾ ਪੱਕਣ ਦੇ ਨੇੜੇ ਹੈ, ਉਸ ਨੂੰ ਕਿਵੇਂ ਬਿਨਾਂ ਰਾਖੀ ਲੋਕੀ ਛੱਡ ਦੇਣ? ਮੈਂ ਇਹ ਪਿਛਲੇ ਲਗਾਤਾਰ ਦੋ ਦਿਨਾਂ ਤੋਂ ਕਹਿ ਰਿਹਾ ਹਾਂ... ਸ਼ੁੱਕਰਵਾਰ ਰਾਤ ਮੇਰੇ ਸਾਥੀ ਭਗਵੰਤ ਮਾਨ ਅਤੇ ਹਰਵਿੰਦਰ ਸਿੰਘ ਫੂਲਕਾ ਨੇ ਵੀ ਇਸ ਬਾਰੇ ਸਟੇਟਮੈਂਟ ਜਾਰੀ ਕੀਤੀ... ਇਹ ਪੰਜਾਬ ਸਰਕਾਰ ਦੇ ਲੋਕਾਂ ਨੂੰ ਹਿਜਰਤ ਕਰਨ ਦੇ ਹੁਕਮ ਵਾਪਸ ਫੌਰਨ ਵਾਪਸ ਲੈਣੇ ਚਾਹੀਦੇ ਨੇ... ਜਦੋਂ ਜੰਗ ਲੱਗੂ ਦੇਖੀ ਜਾਊ... ਵੈਸੇ ਵੀ ਜੇ ਤਣਾਅ ਐਲ ਓ ਸੀ ਤੇ ਹੈ ਤਾਂ ਉਸ ਨੂੰ ਐਲ ਓ ਸੀ ਤੱਕ ਹੀ ਸੀਮਿਤ ਰੱਖਣਾ ਚਾਹੀਦਾ ਹੈ... ਜੇ ਇਹ ਕਾਰਗਿਲ 'ਚ ਹੋ ਸਕਦਾ ਸੀ ਤਾਂ ਉੜੀ ਵਿੱਚ ਕਿਉਂ ਨਹੀਂ? ਪਿਛਲੇ ਕੁਝ ਦਹਾਕਿਆਂ 'ਚ ਪੰਜਾਬ ਦੇ ਕਈ ਇਲਾਕੇ ਕਈ ਵਾਰਾਂ ਉੱਜੜ ਚੁੱਕੇ ਨੇ ਅਤੇ ਪੰਜਾਬ ਨੂੰ ਇਸ ਤਰ੍ਹਾਂ ਦੁਬਾਰਾ ਪਰੇਸ਼ਾਨ ਕਰਨ ਅਤੇ ਉਜਾੜਨ ਖਿਲਾਫ ਸਾਨੂੰ ਸਾਰਿਆਂ ਨੂੰ ਆਵਾਜ਼ ਚੁੱਕਣੀ ਚਾਹੀਦੀ ਹੈ... ਹਾਂ, ਸੋਚਣ ਦੀ ਗੱਲ ਇਹ ਕਿ ਇਸ ਸਾਰੇ ਮਸਲੇ ਦੀ ਜੜ੍ਹ ਕੀ ਹੈ? ਇਸ ਮਸਲੇ ਦੀ ਜੜ੍ਹ ਹੈ ਕਸ਼ਮੀਰ ਸਮੱਸਿਆ... ਕਸ਼ਮੀਰ ਸਮੱਸਿਆ ਨੂੰ ਹੱਲ ਕਰਨ ਲਈ ਸਾਰਿਆਂ ਧਿਰਾਂ ਨੂੰ ਮਿਲ ਬੈਠ ਕੇ ਉਦੋਂ ਤੱਕ ਵਿਚਾਰ ਕਰਨਾ ਚਾਹੀਦਾ ਜਦੋਂ ਤੱਕ ਉਸ ਦਾ ਲੋਕਾਂ ਦੀ ਇੱਛਾ ਮੁਤਾਬਕ ਹੱਲ ਨਾ ਲੱਭਿਆ ਜਾ ਸਕੇ... ਸਾਰਿਆਂ ਧਿਰਾਂ ਨੂੰ ਨਾਲ ਲਈਏ ਅਤੇ ਇਸ ਦਾ ਹੱਲ ਲੱਭੀਏ... ਕਸ਼ਮੀਰ ਦਾ ਹੱਲ ਪੰਜਾਬ ਚੋਂ ਨਹੀਂ ਜੇ ਲੱਭਣਾ।